ਦੇ ਆ ਅਗਲੇ ਪਾਸੇ ਆ ਗਈ ਇਹ ਬਹੁਤ ਵਕਸ਼ਮ ਦਾ ਇਹ ਤਾਂ ਬਿਲਕੁਲ ਹਿੱਟ ਕਰੇਗੀ ਇਹ ਵੀ ਐਸਐਮਆਰ ਨੂੰ ਏਐਲਆਰ ਇਹ ਇਹਦੀ ਵੀ 300 ਮੀਟਰ ਤੱਕ ਰੇਂਜ ਆ ਇਹਦਾ ਸ਼ੇਮ ਕੋਈ ਕੰਮ ਨਹੀਂ ਜਿਹੜੇ ਬੱਚੇ ਆ ਸਹੀ ਗੱਲ ਨਹੀਂ ਸਾਰੇ ਥੋੜੀ ਗੱਲ ਇੱਕ ਰੀਨ ਨੂੰ ਲੋਡ ਕਰਦੀ ਹੈ ਫਿਰ ਆਪਣੇ ਆਪ ਇਹ ਲੋਡ ਹੁੰਦੀ ਜਾਣੀ ਇਹਦੇ ਮੈਗਜ਼ਨ ਚ 20 ਰੌਂਦ ਆਉਂਦੇ ਆ ਮੈਗਜ਼ਨ ਦੀ ਮੈਗਜ਼ਨ ਇਹ ਜਿਹੜੀ ਆ 500 ਮੀਟਰ ਤੱਕ ਇਹਦੇ ਦੀ ਮਾਰ ਕਰਦੀ ਹੈ ਇਹ ਇਹ ਗਨ ਹੈ ਜਿਹੜੀ ਇਹਦੇ ਚ 30 ਰੌਂਦ ਇਹਦੇ ਮੈਗਜ਼ਨ ਚ ਆਉਂਦੇ ਆ ਆਪਣੇ ਪ੍ਰਵਾਹ ਵੀ ਪ੍ਰਵਾਹ ਕੀਤੇ ਬਿਨਾ ਆਪਣੇ ਬੱਚਿਆਂ ਦੀ ਪ੍ਰਵਾਹ ਕੀਤੇ ਬਿਨਾ ਇਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਕਾਟੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਚਲੋ ਕਾਫੀ ਸਮਾਂ ਵਿਦਵੰਤਵਾਦ ਤੇ ਐਸੀ ਕਟੋਲ ਕਰ ਪਾਏ ਪਰ ਹੁਣ ਜੋ ਕਿਸਮ ਦੇ ਵਿੱਚ ਇੱਕ ਨਵੀਂ ਕਿਸਮ ਦਾ ਅਤਵਾਦ ਆ ਗਿਆ ਹੈ ਜਿਹਦੇ ਬਾਰੇ ਮੈਂ ਥੋੜੇ ਬੱਚਿਆਂ ਨੂੰ ਦੱਸਣਾ ਚਾਹਾਂਗਾ ਪੜਾਈਆਂ ਦੇ ਮੋਝ ਬਹੁਤ ਜ਼ਿਆਦਾ ਨੇ ਬੱਚਿਆਂ ਤੇ ਔਰ ਸੋਸ਼ਲ ਮੀਡੀਆ ਦਾ ਜਮਾਨਾ ਹਰ ਬੱਚੇ ਦੇ ਗਰਮੋਭਾਇ ਲੈ ਮੋਸਲੀ ਘਰ ਜਾ ਕੇ ਸਾਰੇ ਪਰਿਵਾਰ ਦੇ ਬੱਚੇ ਦੇਖੀਏ ਕਿ ਸਾਰੇ ਬੱਚੇ ਮਾਪਿਓ ਜਿਹੜੇ ਆਪਣੇ ਮੋਬਾਈਲਾਂ ਤੇ ਤੁਸੀਂ ਰਹਿੰਦੇ ਆ ਪਰ ਪਤਾ ਨਹੀਂ ਜਿਹੜੀ ਐਪ ਖੋਲ ਕੇ ਕੀ ਦੇਖਦੇ ਰਹਿੰਦੇ ਆ ਔਰ ਜਿਹੜੇ ਐਂਟੀਸੋਸ਼ਲ ਕਿਸਮ ਦੇ ਲੋਕ ਆ ਉਹ ਆਪਣੀਆਂ ਵੀਡੀਓਜ਼ ਪਾ ਕੇ ਬੱਚਿਆਂ ਨੂੰ ਗਲਤ ਪਾਸੇ ਲਿਜਾਉਂਦੇ ਆ ਜਿਸ ਤਰ੍ਹਾਂ ਆਪਾਂ ਗੈਸਟਰ ਵਗੈਰਾ ਆਪਾਂ ਉਹਨਾਂ ਦੀਆਂ ਜਿਹੜੀਆਂ ਰੀਲਾਂ ਨੂੰ ਲਾਈਕ ਕਰਦੇ ਆ ਜਾਂ ਬੱਚਿਆਂ ਨੂੰ ਪਤਾ ਨਹੀਂ ਹੁੰਦਾ ਕਿ ਇੱਥੇ ਆਪਾਂ ਲਾਈਕ ਕਰਨਾ ਜਾਂ ਨਹੀਂ ਕਰਨਾ ਅੰਜਾਨਪੁਰੇ ਦੇ ਵਿੱਚ ਕਈ ਬੱਚੇ ਫਸ ਜਾਂਦੇ ਆ ਮੇਰੇ ਕੋਲ ਬਹੁਤ ਸਾਰੇ ਕੇਸ ਇਦਾਂ ਦੇ ਆਏ ਜਿਹਦੇ ਵਿੱਚ ਬੱਚੇ ਹੋਰ ਵੀ ਕਿਸੇ ਜਾਲ ਵਿੱਚ ਫਸੇ ਔਰ ਬੜੀਆ ਉਹਨਾਂ ਨੂੰ ਮੁੜ ਕੇ ਫੇਸ ਕਰਨਾ ਪਿਆ ਪ੍ਰੋਬਲਮ ਦਾ ਇਹਨਾਂ ਨੂੰ ਮੈਂ ਦੱਸਣਾ ਚਾਹਾਂਗਾ ਵੀ ਸੋਸ਼ਲ ਮੀਡੀਆ ਨੂੰ ਦੇਖੋ ਬਟ ਲਾਇਕ ਘੱਟ ਕਰੋ ਜਿਹਨੂੰ ਤੁਸੀਂ ਜਾਣਦੇ ਨਹੀਂ ਪਛਾਣਦੇ ਨਹੀਂ ਆ ਉਹਨਾਂ ਨਾਲ ਆਪਾਂ ਕਦੇ ਉੱਤੇ